ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। Happy Dussehra to all of you. ਪਹਿਲਾਂ ਤਾਂ ਦੇਖੋ, ਹਰ ਸਾਲ ਹੀ ਦੀਵਾਲੀਆਂ, ਦੁਸਹਿਰੇ, ਤਿਉਹਾਰ ਪਰਬ ਆਉਂਦੇ ਆ ਤੇ ਜਿਹੜੇ ਅਸੀਂ ਬੜੇ ਚਾਅ ਨਾਲ ਮਨਾਉਂਦੇ ਹਾਂ ਤੇ ਮਨਾਉਣੇ ਵੀ ਪੈਂਦੇ ਆ, ਕਿਉਂਕਿ ਜੇ ਕੋਈ ਨਹੀਂ ਮਨਾਉਂਦਾ ਤੇ ਲੋਕੀ ਉਹਨੂੰ ਸਵਾਲ ਕਰਨ ਲੱਗ ਜਾਂਦੇ, ਕੀ ਗੱਲ ਤੁਹਾਡੇ ਦੁਸਹਿਰਾ ਜਾਂ ਦੀਵਾਲੀ ਹੈ ਨਹੀਂ, ਕੋਈ ਕਿਸੇ ਦੀ ਡੈਥ ਹੋ ਗਈ ਜਾਂ ਕੀ ਗੱਲ ਆ? ਤੇ ਜਾਂ ਫਿਰ ਲੋਕੀ ਕਹਿਣ ਲੱਗ ਜਾਂਦੇ ਆ ਕਿ ਪੈਸੇ ਹੈ ਨਹੀਂ ਤੁਹਾਡੇ ਕੋਲ। ਮਤਲਬ ਕਈ ਤਰ੍ਹਾਂ ਦੇ ਜਿਹੜੇ ਆਪਾਂ ਫਲਸਫਿਆਂ 'ਚ ਫਸੇ ਹੁੰਦੇ ਹਾਂ। ਕਈ ਵਾਰੀ ਅੰਦਰੂਨੀ ਜਿਹੜੀਆਂ ਸਾਡੀਆਂ ਆਪਣੇ ਦੁੱਖ ਦਰਦ ਹੁੰਦੇ ਆ, ਅਸੀਂ ਬਿਆਨ ਹੀ ਨਹੀਂ ਕਰ ਪਾਉਂਦੇ ਕਿ ਮੈਂ ਕਿਉਂ ਨਹੀਂ ਮਨਾਉਣਾ ਚਾਹੁੰਦਾ, ਜਾਂ ਮੇਰੇ ਅੰਦਰ ਕੀ ਦੁੱਖ ਹੈ, ਜਾਂ ਮੈਨੂੰ ਕੀ ਗੱਲ ਹੋਈ ਹੈ, ਮੈਨੂੰ ਕਿਸ ਗੱਲ ਦੀ ਨਾਰਾਜ਼ਗੀ ਹੈ, ਮੈਂ ਕਿਸ ਗੱਲ ਤੋਂ ਨਹੀਂ ਮਨਾਉਣਾ ਚਾਹੁੰਦਾ। ਪਰ ਸਮਾਜ ਦਾ ਮੂੰਹ ਰੱਖਣਾ ਪੈਂਦਾ, ਹਰ ਤਿਉਹਾਰ, ਹਰ ਚੀਜ਼ ਨੂੰ ਅਸੀਂ ਸੈਲੀਬ੍ਰੇਟ ਕਰਨਾ ਹੀ ਪੈਂਦਾ ਆ। ਪਰ ਚਲੋ ਜੋ ਵੀ ਹੈ, ਜਦੋਂ ਅਸੀਂ ਦਿਨ ਤਿਉਹਾਰ ਮਨਾਉਂਦੇ ਹਾਂ ਤੇ ਪੋਜ਼ੀਟਿਵ ਥਿੰਕਿੰਗ ਹੁੰਦੀ ਹੈ ਤੇ ਜਿਹਦੇ ਨਾਲ ਸਾਡੀ ਜਿਹੜੀ ਅੰਦਰਲੇ ਮਨ ਨੂੰ ਜਿਹੜੀ ਇੱਕ ਸ਼ਾਂਤੀ ਜਿਹੀ ਮਿਲਦੀ ਹੈ, ਹੈ ਨਾ। ਮੈਨੂੰ ਇਹ ਸਮਝ ਨਹੀਂ ਆਉਂਦੀ, ਬਾਹਰ ਦੇਖੋ ਕੁੱਤੇ ਭੌਂਕਦੇ ਰਹਿੰਦੇ ਆ, ਸਾਰਾ ਦਿਨ ਇਹ ਬੋਲਦੇ ਆ, ਹੈ ਨਾ। ਰਾਤ ਹੁੰਦੀ ਹੈ ਤਾਂ ਜ਼ਿਆਦਾ ਹੀ ਬੋਲਣ ਲੱਗ ਜਾਂਦੇ ਆ, ਜਿੱਦਾਂ ਕਿਸੇ ਨੇ ਰੋਟੀ ਨਾ ਪਾਈ ਹੋਵੇ ਜਾਂ ਇਹਨਾਂ ਨੂੰ ਭੁੱਖ ਲੱਗੀ ਹੋਵੇ ਜਾਂ ਕੀ। ਪਰ ਸਾਰੇ ਮੁਹੱਲੇ ਦੀਆਂ ਵੀ ਰੋਟੀਆਂ ਖਾ ਕੇ ਨਾ ਇਹਨਾਂ ਨੂੰ ਇਹੀ ਕੰਮ ਹੈ, ਹੈ ਨਾ। ਇੱਦਾਂ ਦੀ ਫੇਥਫੁਲਨੈਸ ਨੂੰ ਕੀ ਕਰਨਾ ਕਿ ਕਿਸੇ ਨੂੰ ਡਿਸਟਰਬ ਹੀ ਕਰਦੇ ਰਹਿੰਦੇ ਆ, ਬਿਨਾਂ ਕਾਰਨ ਤੋਂ ਬੋਲਦੇ ਰਹਿੰਦੇ ਆ। ਤੇ ਜੇ ਇਹੀ ਕਿਸੇ ਦੇ ਪਾਲਤੂ ਹੋਣ ਤੇ ਉਹਨੇ ਨੇ 36 ਟੱਸ਼ਨ ਕੀਤੇ ਹੁੰਦੇ ਆ। ਹਰ ਕੋਈ ਬੰਦਾ ਰਿਸ਼ਤਿਆਂ 'ਚ ਬੰਨ੍ਹਾ ਹੁੰਦਾ, ਜਦੋਂ ਕੁੱਤੇ ਜਾਂ ਕੋਈ ਵੀ ਹੁੰਦੇ ਆ, ਉਹ ਵੀ ਰਿਸ਼ਤਿਆਂ 'ਚ ਬੰਨੇ ਹੁੰਦੇ ਆ ਨਾ, ਤੇ ਉਹਨਾਂ ਦੇ ਵੀ ਸਾਰੇ ਹੁੰਦੇ ਆ ਫਿਰ। ਤੇ ਨਹੀਂ ਤਾਂ ਇੱਦਾਂ ਹੀ ਅਵਾਰਾ ਸੜਕ 'ਤੇ ਬੋਲਦੇ ਆ ਤੇ ਕੋਈ ਕਹਿਣ ਵਾਲਾ ਨਹੀਂ ਹੁੰਦਾ। ਬੋਲ ਬੋਲ ਕੇ ਚੁੱਪ ਕਰ ਜਾਂਦੇ ਆ ਤੇ ਕੋਈ ਕਹਿਣ ਵਾਲਾ ਹੀ ਨਹੀਂ ਹੁੰਦਾ ਕਿ ਕਿਉਂ ਬੋਲੇ ਸੀ, ਕੀ ਤਕਲੀਫ ਹੈ ਜਾਂ ਕੋਈ ਬਿਮਾਰ ਹੋ। ਤੇ ਜੇ ਉਹੀ ਇਹ ਪਾਲਤੂ ਪੈਟ ਡੌਗ ਦੀ ਤਰ੍ਹਾਂ ਰੱਖੇ ਹੁੰਦੇ ਲੋਕਾਂ ਨੇ ਘਰਾਂ ਦੇ ਵਿੱਚ, ਨਹੀਂ ਇਹਨੂੰ ਬੁਖਾਰ ਹੋ ਗਿਆ, 36 ਵਾਰੀ ਡਾਕਟਰ ਕੋਲ ਲੈ ਕੇ ਜਾਂਦੇ, ਖਾਣਾ ਖਿਲਾ, ਪਾਣੀ ਪਿਆ, ਏਸੀ 'ਚ ਬਿਠਾ, ਇਹ ਕਰ, ਉਹ ਕਰ, ਫਿਰ 36 ਟੇਸ਼ਨ ਹੁੰਦੇ ਆ। ਹਰ ਇੱਕ ਦੇ ਆਪਣੇ ਆਪਣੇ ਕਰਮ ਹੁੰਦੇ ਆ। ਦੇਖੋ, ਇਹਨਾਂ 'ਚ ਵੀ ਸਾਰਿਆਂ ਦੇ ਕਰਮ ਹੁੰਦੇ ਆ। ਕਈ ਗਲੀਆਂ 'ਚ ਰੁਲਦੇ ਫਿਰਦੇ ਆ ਤੇ ਕਈ ਜਿਹੜੇ ਆ ਉਹ ਏਸੀ ਦੇ ਵਿੱਚ ਬੈਠੇ ਰਹਿੰਦੇ ਆ, ਕਾਰਾਂ 'ਤੇ ਸੈਰ ਕਰਦੇ ਆ ਤੇ ਕਈ ਇੱਦਾਂ ਹੀ ਤੁਰ ਤੁਰ ਕੇ ਧੱਕੇ ਖਾਂਦੇ ਫਿਰਦੇ ਆ ਤੇ ਰੋਟੀ ਵੀ ਨਹੀਂ ਮਿਲਦੀ। ਇਨਸਾਨਾਂ 'ਚ ਵੀ ਸੇਮ ਹੀ ਹੁੰਦਾ, ਕਈ ਤਾਂ ਧੱਕੇ ਖਾਂਦੇ ਫਿਰਦੇ ਆ, ਬੁੱਢੇ ਬਾਰੇ ਵੀ ਕੰਮ ਕਰਦੇ ਆ ਤੇ ਮਿਹਨਤਾਂ ਲਾ ਲਾ ਕੇ ਰੋਟੀਆਂ ਖਾਂਦੇ ਆ, ਤੇ ਕਈ ਜਵਾਨੀ ਦੇ ਵਿੱਚ ਹੀ ਮਜ਼ੇ ਮਾਣਦੇ ਆ ਤੇ ਆਰਾਮ ਨਾਲ ਬੈਠੇ ਹੁੰਦੇ ਆ, ਉਹਨਾਂ ਨੂੰ ਕੋਈ ਫਿਕਰ ਨਾ ਫਾਕਾ। ਔਰ ਕਹਾਣੀਆਂ ਸੁਣਾਉਣ 'ਤੇ ਸਭ ਤੋਂ ਜ਼ਿਆਦਾ ਉਹਨਾਂ ਦਾ ਜ਼ੋਰ ਹੁੰਦਾ। ਤੇ ਮੈਂ ਤਾਂ ਇਹੀ ਕਹਿੰਦੀ ਹਾਂ ਕਿ ਪਰਮਾਤਮਾ ਜੇ ਤੂੰ ਜ਼ਿੰਦਗੀ ਨੂੰ ਸਮੂਥ ਬਣਾਉਣਾ ਹੈ, ਜ਼ਿੰਦਗੀ 'ਚ ਰਿਸ਼ਤਿਆਂ ਦੀ ਅਹਿਮੀਅਤ ਸਭ ਤੋਂ ਜ਼ਿਆਦਾ ਹੁੰਦੀ ਹੈ ਅਤੇ ਰਿਸ਼ਤੇ ਜਿਹੜੇ ਖਤਮ ਕਰਾਏ, ਉਹ ਰਿਸ਼ਤੇ ਜ਼ਿੰਦਗੀ 'ਚ ਮੁੜ ਕੇ ਲੈ ਕੇ ਆ। ਆਪਣਿਆਂ ਦੀ ਲੋੜ ਹੈ, ਆਪਣੇ ਹੀ ਜ਼ਿੰਦਗੀ ਦੇ ਵਿੱਚ ਆਉਣ ਤਾਂ ਬਹੁਤ ਚੰਗੀ ਗੱਲ ਹੈ। ਜਦੋਂ ਆਪਣੇ ਨਹੀਂ ਨਾ ਹੁੰਦੇ ਜ਼ਿੰਦਗੀ ਦੇ ਵਿੱਚ, ਤਾਂ ਫਿਰ ਜ਼ਿੰਦਗੀ ਬੇਕਾਰ, ਨੀਰਸ ਬਣ ਜਾਂਦੀ ਹੈ। ਅਸੀਂ ਦੁਸਹਿਰੇ ਦੇ ਉੱਤੇ ਇਹ ਤਾਂ ਗੱਲ ਕਰ ਰਹੇ ਹਾਂ ਕਿ ਰਾਵਣ ਨੂੰ ਮਰਵਾਉਣ ਵਾਲਾ ਵੀ ਉਹਦਾ ਆਪਣਾ ਸਕਾ ਭਰਾ ਸੀ ਵਿਭੀਸ਼ਣ। ਉਹਨੇ ਦੱਸਿਆ ਕਿ ਨਾਭੀ 'ਚ ਤੀਰ ਮਾਰੋ। ਔਰ ਦੇਖੋ, ਭਾਈ ਭਾਈ ਦੇ ਦੁਸ਼ਮਣ ਬਣਦੇ ਆ ਅਤੇ ਕਈ ਵਾਰੀ ਭਾਈ ਨਾਲ ਖੜ੍ਹੇ ਹੁੰਦੇ ਆ, ਭਾਈ ਖੁਦ ਮਰ ਜਾਂਦੇ ਆ, ਪਰ ਆਪਣੇ ਭਰਾ ਦਾ ਵਾਲ ਵੀ ਵਿੰਗਾ ਨਹੀਂ ਹੋਣ ਦਿੰਦੇ। ਕਈ ਇੱਦਾਂ ਵੀ ਹੁੰਦੇ। ਭਰਾ ਭਰਾ 'ਚ ਅੰਤਰ ਹੈ, ਭਰਾ ਕਿਸ ਤਰ੍ਹਾਂ ਦੇ ਹੈ ਜਾਂ ਭਰਾ ਦੀਆਂ ਪੋਲਿਸੀਜ਼ ਕੀ। ਦੁੱਖ ਤਕਲੀਫਾਂ ਤਾਂ ਜ਼ਿੰਦਗੀ ਦੇ ਨਾਲ ਬਣੀਆਂ, ਜਦ ਤੱਕ ਜ਼ਿੰਦਗੀ ਚੱਲਦੀ ਹੈ ਤਕਲੀਫਾਂ ਕੋਈ ਨਾ ਕੋਈ ਆਉਂਦੀਆਂ, ਪਰ ਜਦੋਂ ਆਪਣੇ ਹੁੰਦੇ ਆ ਨਾ ਜ਼ਿੰਦਗੀ ਦੇ ਵਿੱਚ, ਤਾਂ ਆਪਣੇ ਤੁਹਾਡਾ ਇੰਨਾ ਦਰਦ ਵੰਡਾ ਲੈਂਦੇ ਆ ਅਤੇ ਤੁਹਾਨੂੰ ਤਕਲੀਫ ਨਹੀਂ ਹੁੰਦੀ। ਅਤੇ ਕਈ ਵਾਰੀ ਆਪਣੇ ਵੀ ਕੰਮ ਨਹੀਂ ਆਉਂਦੇ। ਇਹ ਵੀ ਹੈ, ਬੰਦਾ ਆਪਣਿਆਂ ਤੋਂ ਛੁੱਟ ਕੇ ਇਕੱਲਾ ਪਿਆ ਹੁੰਦਾ, ਜ਼ਿੰਦਗੀ ਅਤੇ ਮੌਤ ਦੀ ਲੜਾਈ ਜਿਵੇਂ ਰਾਜਵੀਰ ਜਵੰਦਾ ਅਤੇ ਲੜ ਰਿਹਾ ਹੁੰਦਾ। ਅਤੇ ਇਹ ਵੀ ਇੱਕ ਆਪਣੀ ਕਿਸਮਤ ਦਾ ਪਾਰਟ ਹੈ, ਠੀਕ ਹੈ ਨਾ? ਕਦੇ ਇਨਸਾਨ ਨੇ ਕਈ ਚੀਜ਼ਾਂ ਸੋਚੀਆਂ ਨਹੀਂ ਹੁੰਦੀਆਂ, ਪੋਜ਼ੀਟਿਵ ਥਿੰਕਿੰਗ ਹੁੰਦੀ ਹੈ ਇਨਸਾਨਾਂ ਦੇ ਅੰਦਰ ਅਤੇ ਨੈਗੇਟਿਵਿਟੀ ਆ ਜਾਂਦੀ ਹੈ ਬੈਠੇ ਬਿਠਾਏ। ਬਹੁਤ ਸਾਰੇ ਚੀਜ਼ਾਂ ਸਾਨੂੰ ਅਸੀਂ ਕਰਨੀਆਂ ਚਾਹੁੰਦੇ ਹੁੰਦੇ ਹਾਂ, ਪਰ ਅਸੀਂ ਕਰ ਨਹੀਂ ਪਾਉਂਦੇ। ਸਾਡੇ 'ਤੇ ਰੋਕ ਲੱਗੀ ਹੁੰਦੀ ਹੈ, ਰਿਸਟ੍ਰਿਕਸ਼ਨਸ ਹੁੰਦੀਆਂ। ਕਿਸੇ ਦੇ ਘਰ ਜਾਣਾ ਵੀ ਚਾਹੀਏ ਤਾਂ ਜਾ ਨਹੀਂ ਪਾਉਂਦੇ। ਕੋਈ ਇੱਕ ਅੱਧਾ ਘਰ ਹੁੰਦਾ ਜਿੱਥੇ ਚਲੇ ਜਾਈਦਾ, 2 ਮਿੰਟ, 10 ਮਿੰਟ, ਵੱਧ ਤੋਂ ਵੱਧ ਅੱਧਾ ਘੰਟਾ ਕਿਸੇ ਦੇ ਘਰੇ ਬਹਿ ਆਵਾਂਗੇ। ਇਹ ਤੋਂ ਵੱਧ ਤਾਂ ਫਿਰ ਕਿਸੇ ਦੇ ਘਰ ਵੀ ਬੈਠੇ ਅਗਲਾ ਵੀ ਅੱਕ ਜਾਂਦਾ, ਅਗਲੇ ਨੇ ਵੀ ਆਪਣੇ ਘਰ ਦੇ ਕੋਈ ਨਾ ਕੋਈ ਕੰਮ ਕਰਨੇ ਹੁੰਦੇ। ਜ਼ਿੰਦਗੀ ਨਾ ਇਵੇਂ ਚੱਲਦੀ ਹੈ ਅਤੇ ਚਲਾਈ ਜਾਓ ਕਿ ਪਰਮਾਤਮਾ ਕਿਹੜੇ ਵੇਲੇ ਬੋੜ ਪਏਗਾ, ਕਿਹੜੇ ਵੇਲੇ ਪਰਮਾਤਮਾ, ਉਹਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੀ ਜ਼ਿੰਦਗੀ ਦੀਆਂ ਵਿੱਚ ਦੁੱਖ ਤਕਲੀਫਾਂ ਨੇ, ਸਾਰੀਆਂ ਦੂਰ ਕਰ ਦੇ। ਤੇਰੇ ਤੋਂ ਵੱਡਾ ਹੋਰ ਕੋਈ ਨਹੀਂ, ਤੇਰਾ ਹੀ ਆਸਰਾ ਹੈ। ਅਤੇ ਜੇ ਚਾਹੇ ਤਾਂ ਪਲ 'ਚ ਖੁਸ਼ੀਆਂ ਦੇ ਸਕਦਾ, ਜਿਹੜੀਆਂ ਸਾਂਭੀਆਂ ਵੀ ਨਾ ਜਾਣ। ਜੇ ਨਹੀਂ ਚਾਹੁੰਦਾ ਤਾਂ ਫਿਰ ਪਤਾ।